ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਜਥੇਬੰਦੀਆਂ ਵੱਲੋਂ ਮੰਗ ਪੱਤਰ ਦਿੱਤਾ ਗਿਆ ਸ੍ਰੀ ਅਕਾਲ ਤਖਤ ਸਾਹਿਬ ਜੋ ਅਮਰੀਕਾ ਦੇ ਵਿੱਚ ਗੁਰਦਰਾ ਸਿੰਘ ਸਭਾ ਹੈ ਜਿੱਥੋਂ ਦੇ ਜਥੇਦਾਰ ਭਾਈ ਜਸਵਿੰਦਰ ਸਿੰਘ ਜੱਸੀ ਹਨ ਤੇ ਹੈੱਡ ਗ੍ਰਾਫਟੀ ਭਾਈ ਕਸ਼ਮੀਰ ਸਿੰਘ ਜੀ ਹਨ ਜੋ ਸਵਾ ਚਾਰ ਸਾਲ ਤੋਂ ਭਾਈ ਕਸ਼ਮੀਰ ਸਿੰਘ ਜੀ ਨਿਸਕਾਫ ਸੇਵਾ ਕਰਦੇ ਆ ਰਹੇ ਹਨ ਉਥੋਂ ਦੇ ਕੁਝ ਚਾਰ ਨਗਿੰਦਰ ਸਿੰਘ ਅਤੇ ਹੋਰ ਨਾਸ ਰਾਤਰੀ ਅੰਸਰਾਂ ਨੇ ਕੀ ਕੀਤਾ ਕਿ ਜਦੋਂ ਭਾਈ ਕਸ਼ਮੀਰ ਸਿੰਘ ਜੀ ਛੁੱਟੀ ਲੈ ਕੇ ਇੱਥੇ ਆਏ ਮੰਦੀ ਛੋੜ ਦਾਤੇ ਦਾ ਦਿਹਾੜਾ ਵੇਖਣ ਵਾਸਤੇ ਅੰਮ੍ਰਿਤਸਰ ਦੀ ਪਵਨ ਪਵਿੱਤਰ ਧਰਤੀ ਤੇ ਉਹਨਾਂ ਨੇ ਪਿੱਛੋਂ ਗੁਰੂ ਦੇ ਨਿਸ਼ਾਨਾਂ ਦੀ ਬੇਦਬੀ ਕਰ ਦਿੱਤੀ ਜਿਹੜੀ ਬਰਦਾਸ਼ਤ ਕਰਨ ਤੋਂ ਬਾਹਰ ਹੀ ਸਨ ਕਿ ਉਹ ਗੁਰੂ ਦੇ ਨਿਸ਼ਾਨ ਜਿਹੜੇ ਆ ਉਹ ਹਰ ਗੁਰੂ ਘਰ ਵਿੱਚ ਝੋਲਦੇ ਹਨ ਗੁਰੂ ਦੇ ਨਿਸ਼ਾਨ ਲਾ ਕੇ ਪਤਾ ਨਹੀਂ ਕਿੱਥੇ ਉਤਾਰ ਕੇ ਲੈ ਗਏ ਹਨ ਜਦੋਂ ਭਾਈ ਕਸ਼ਮੀਰ ਸਿੰਘ ਇੱਥੋਂ ਗਏ ਉਹਨਾਂ ਨੇ ਜਾ ਕੇ ਵੇਖਿਆ ਕਿ ਇੱਥੇ ਗੁਰੂ ਦੇ ਨਿਸ਼ਾਨ ਨਹੀਂ ਹੈਗੇ ਤੇ ਉਹਨਾਂ ਨੇ ਆਪਣੇ ਜਥੇਦਾਰ ਭਾਈ ਜਸਵੰਤ ਸਿੰਘ ਜਸੀ ਉਹਨਾਂ ਨੂੰ ਦੱਸਿਆ ਕਿ ਜਦੋਂ ਉੱਥੇ ਜਾ ਕੇ ਗਰੰਤੀ ਡਿਊਟੀ ਕਰਨ ਲੱਗੇ ਤੇ ਚਾਰ ਪੰਜ ਆਣਿਆਂ ਨੇ ਕੀ ਕੀਤਾ ਕਿ ਗੁਰੂ ਜੀ ਤਾਬਿਆਂ ਦੇ ਭਾਈ ਕਸ਼ਮੀਰ ਸਿੰਘ ਦੀ ਪਾਵਨ ਹੁਕਮਨਾਮੇ ਦੀ ਕਥਾ ਕਰ ਰਹੇ ਸਨ ਉਹਨਾਂ ਨੇ ਹੁਕਮਨਾਮੇ ਦੀ ਕਥਾ ਨਹੀਂ ਸੁਣੀ ਗਾਲੀ ਗਲੋਚ ਅਪਸ਼ਬਦ ਬੋਲਣੇ ਸ਼ੁਰੂ ਕਰ ਦਿੱਤੇ ਜਿਹੜੀ ਬੇਇੱਜ਼ਤੀ ਹੈ ਬਰਦਾਸ਼ਤ ਕਰਨੋਂ ਬਾਹਰੀ ਹੈ ਅਸੀਂ ਸ੍ਰੀ ਅਕਾਲ ਤਾ ਸਾਬ ਇਹ ਮੰਗ ਕਰਦੇ ਹਾਂ ਕਿ ਜਥੇਦਾਰ ਸਾਹਿਬ ਜੀ ਜੋ ਸ੍ਰੀ ਅਕਾਲ ਤਾ ਸਾਬ ਲੋ ਸੱਤ ਮੈਂਬਰੀ ਕਮੇਟੀ ਅਮਰੀਕਾ ਦੇ ਵਿੱਚ ਬਣੀ ਹੈ ਉਹਨਾਂ ਦੀ ਤੁਰੰਤ ਡਿਊਟੀ ਲਈ ਜਾਵੇ ਡਿਊਟੀ ਲਾ ਕੇ ਪੂਰੀ ਪੜਤਾਲ ਦੇ ਘੋ ਕਰਕੇ ਜਿਹੜੇ ਵੀ ਦੋਸ਼ੀ ਉੱਥੇ ਨਿਕਲਦੇ ਹਨ ਜਿਨ੍ਹਾਂ ਨੇ ਗੁਰੂ ਘਰ ਆਣ ਕੇ ਬੇਇੱਜ਼ਤੀ ਕੀਤੀ ਹੈ ਜਾਂ ਗੁਰੂ ਦੇ ਨਿਸ਼ਾਨਾਂ ਦੀ ਬੇਇੱਜ਼ਤੀ ਕੀਤੀ ਹੈ ਉਹਨਾਂ ਨੂੰ ਤੁਰੰਤ ਹੀ ਸ੍ਰੀ ਅਕਾਲ ਤਾ ਸਾਬ ਸਾਜ ਕੇ ਤੜਪ ਕੀਤਾ ਜਾਵੇ ਨਾਲ ਇੱਕ ਹੋਰ ਵੀਡੀਓ ਵਾਇਰਲ ਹੋ ਰਹੀ ਹੈ ਜਿਹੜੀ ਪਤਾ ਲੱਗਾ ਕਿ ਜਿਹੜੇ ਰੌਲਾ ਪਾ ਰਹੇ ਨੇ ਗੁਰੂ ਘਰਾਂ ਵਿੱਚ ਆਣ ਕੇ ਗਾਲੀ ਗਲੋਚ ਕਰ ਰਹੇ ਨੇ ਗਰੰਤੀ ਸਿੰਘ ਦੇ ਨਾਲ ਉਹਨਾਂ ਦੇ ਪਰਿਵਾਰਾਂ ਦੇ ਕੋਈ ਧੀਆ ਨੇ ਬੱਚੀਆਂ ਨੇ ਜਿਹੜੀਆਂ ਹਰਮੰਦਰ ਸਾਹਿਬ ਦਾ ਮਗਰ ਮਾਡਲ ਮਾਡਲ ਚੱਲ ਰਿਹਾ ਹੈ ਸਕਰੀਨ ਦੇ ਉੱਤੇ ਤੇ ਅਗਲੇ ਬੰਨੇ ਉਹ ਗਿੱਧਾ ਤੇ ਭੰਗੜਾ ਪਾ ਰਹੀਆਂ ਨੇ ਜਿਹੜੇ ਬਰਦਾਸ਼ਤ ਕਰਨ ਤੋਂ ਬਾਹਰੀ ਹੈ ਮਸਾ ਰੰਗੜ ਤੇ ਅਸੀਂ ਸੁਣਿਆ ਸੀ ਗੁਰੂ ਘਰ ਦੇ ਵਿੱਚ ਇਹ ਕੰਮ ਕਰ ਰਿਹਾ ਹੈ ਜੇ ਅਸਖਾਂ ਦੀਆਂ ਧੀਆਂ ਹਰਮੰਦਰ ਸਾਹਿਬ ਦੀ ਮਗਰ ਮਾੜ ਲਾਗੇ ਭੰਗੜਾ ਪਾ ਰੀਆਂ ਨਹੀਂ ਬਰਦਾਸ਼ਤ ਨਹੀਂ ਕਰਾਂਗੇ ਕਿਉਂਕਿ ਜੇਕਰ ਜਿੱਦਾਂ ਉਹ ਉਥੇ ਭਾਈ ਕਸ਼ਮੀਰ ਸਿੰਘ ਨੂੰ ਧਮਕੀਆਂ ਦੇ ਰਹੇ ਨੇ ਪਰਿਵਾਰ ਨੂੰ ਧਮਕੀਆਂ ਦੇ ਰਹੇ ਨੇ ਕਿ ਛੱਡ ਕੇ ਚਲ ਜਓ ਚੰਗੇ ਰਹਿਜੋ ਨਹੀਂ ਤੇ ਮਾਰ ਦਿਆਂਗੇ ਅਸੀਂ ਉਥੋਂ ਦੀ ਸਰਕਾਰ ਕੋਲੋਂ ਮੰਗ ਕਰਦੇ ਹਾਂ ਕਿ ਤੁਰੰਤ ਜਿਹੜੇ ਵੀ ਦੋਸ਼ੀ ਉਥੇ ਠਰਾਈ ਜਾਂਦੇ ਹਨ ਉਹਨਾਂ ਦੇ ਵੀ ਕਾਰਵਾਈ ਹੋਣੀ ਚਾਹੀਦੀ ਹੈ ਅਸੀਂ ਇਥੋਂ ਦੀ ਸਰਕਾਰ ਕੋਲੋਂ ਵੀ ਮੰਗ ਕਰਦੇ ਹਾਂ ਤੇ ਅੱਜ ਵੀ ਅਸੀਂ ਐਸਐਸਪੀ ਨੂੰ ਜੋ ਹੁਣੇ ਹੀ ਜਾ ਕੇ ਦਰਖਾਸਤ ਦੇਣੀ ਹੈ ਕਿ ਜਿਹੜੇ ਉੱਥੇ ਸਾਡੇ ਪਰਿਵਾਰ ਨੂੰ ਧਮਕੀ ਦੇ ਰਹੇ ਨੇ ਛੋਟੇ ਭਰਾ ਨੂੰ ਉਹਨਾਂ ਦੇ ਉੱਤੇ ਕਾਰਵਾਈ ਕੀਤੀ ਜਾਵੇ ਅਤੇ ਜਲਦ ਹੀ ਅਸੀਂ ਸ੍ਰੀ ਅਕਾਲ ਤਖਤ ਜਥੇਦਾਰ ਸਾਹਿਬ ਉਹਨਾਂ ਨੂੰ ਜਿਹੜੀਆਂ ਵੀਡੀਓ ਸਾਡੇ ਕੋਲ ਨੇ ਉਹ ਭੇਜ ਰਹੇ ਹਾਂ ਤੇ ਮੀਡੀਆ ਰਾਈ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਸੰਗਤ ਜੀ ਵੇਖ ਕੇ ਕਿਤੇ ਚੁੱਪ ਨਾ ਰਹਿ ਜਾਈਏ ਜੇ ਅੱਜ ਗੁਰੂ ਘਰਾਂ ਦੇ ਵਿੱਚ ਇਦਾਂ ਦੇ ਲੋਕ ਆਣ ਕੇ ਹਮਲਾ ਕਰਦੇ ਹਨ ਇਹ ਬਰਦਾਸ਼ਤ ਕਰਨ ਤੋਂ ਬਾਹਰੀ ਹੈ ਨਾਤ ਕਿਵੇਂ ਪੈਣੀ ਹੈ ਉਹ ਆਪਾਂ ਨੂੰ ਤਖੜੇ ਹੋ ਕੇ ਇੱਕ ਸ੍ਰੀ ਅਕਾਲ ਤਖਤ ਸਾਹਿਬ ਜਾਂ ਵੱਡੀ ਜੇ ਇਹ ਜਥੇਬੰਦੀਆਂ ਕਤਰ ਹੋਈਆਂ ਸਨ ਤੇ ਜਥੇਦਾਰ ਭਾਈ ਕੁਲਦੀਪ ਸਿੰਘ ਗਾਜੂ ਹਣਾ ਨੂੰ ਜ਼ਸਤਾਰ ਦਿੱਤੀ ਹੈ ਇਦਾਂ ਹੀ ਆਪਨ ਹੁਣ ਫੈਸਲੇ ਲੈ ਕੇ ਜਿਹੜੀ ਆ ਉਹ ਠਲ ਪਾਉਣੀ ਪੈਣੀ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਦਿਨੋਂ ਦਿਨ ਗੁਰੂ ਦੇ ਨਿਸ਼ਾਨਾਂ ਦੀਆਂ ਤੇ ਗੁਰੂ ਸਾਹਿਬ ਦੀਆਂ ਜਿਹੜੀਆਂ ਬੇਰਬੀਆਂ ਹੋ ਰਹੀਆਂ ਨੇ ਉਹਨਾਂ ਨੂੰ ਤਾਂ ਹੀ ਰੋਕਿਆ ਜਾ ਸਕਦਾ ਜੇ ਆਪਾਂ ਸਖਤ ਫੈਸਲਾ ਲਵਾਂਗੇ ਅੱਜ ਜੀ ਪਿਛੇ ਨੂੰ ਮੰਗ ਪਤਾ ਦਿੱਤਾ ਕੀ ਵਿਸ਼ਵਾਸ ਜਾਇਆ ਤੇ ਇਸ ਰਿ ਅਕਾਲ ਤਾ ਸਾਬ ਨੂੰ ਦਿੱਤਾ ਜੀ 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 ਉਹਨਾਂ ਨੇ ਵਿਸ਼ਵਾਸ ਜਾਇਆ ਕਿ ਅਸੀਂ ਤੁਰੰਤ ਹੀ ਕਾਰਵਾਈ ਕਰਾਂਗੇ ਅੱਗੇ ਨਹੀਂ ਸਾਨੂੰ ਇੱਥੋਂ ਅੱਜ ਤੱਕ ਇਹ ਮਿਲਿਆ ਕਿ ਈਮੇਲ ਲਲੋ ਉਨੇ ਕਹਿੰਦੇ ਤੁਹਾਨੂੰ ਆਉਣ ਦੀ ਲੋੜ ਨਹੀਂ ਆ ਤੁਸੀਂ ਈਮੇਲ ਦੇ ਉੱਤੇ ਹੀ ਸਾਨੂੰ ਦਰਖਾਸਤ ਜਿਹੜੀ ਹੋਈ ਭੇਜਿਆ ਕਰੋ ਤੁਰੰਤ ਕਾਰਵਾਈ ਹੋਇਆ ਕਰੇਗੀ ਜਿਹੜੇ ਇੱਥੋਂ ਦੇ ਪ੍ਰਬੰਧਕ ਨੇ ਭਾਈ ਬਗੀਚਾ ਸਿੰਘ ਜੀ ਨੇ ਹਾਂਜੀ ਉਹਨਾਂ ਨੇ ਸਾਨੂੰ ਇਸ਼ਵਾਜ਼ ਦਵਾਇਆ ਹੈ ਧੰਨ